ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਅਗਲਾ ਅੰਕ ਚਾਰ। ਕੀ ਇਹੀ ਲੋਕਤੰਤਰ ਹੈ? ਜ਼ਾਹਰ ਹੈ ਕਿ ਇਸ ਪੂਰੀ ਦੀ ਪੂਰੀ ਵਿਵਸਥਾ ਤੇ ਸਾਡਾ ਕੰਟਰੋਲ ਨਹੀਂ ਹੈ। ਲੋਕ ਸਰਕਾਰੀ ਕਰਮਚਾਰੀਆਂ ਦਾ ਕੁਝ ਨਹੀਂ ਕਰ ਸਕਦੇ। ਸਰਕਾਰੀ ਫੰਡ ਤੇ ਸਾਡਾ ਕੋਈ ਕੰਟਰੋਲ ਨਹੀਂ ਹੈ। ਸਰਕਾਰੀ ਨੀਤੀਆਂ ਤੇ ਸਾਡਾ ਕੋਈ ਕੰਟਰੋਲ ਨਹੀਂ ਹੈ। ਕਾਨੂੰਨ ਬਣਾਉਣ ਤੇ ਸਾਡਾ ਕੋਈ ਕੰਟਰੋਲ ਨਹੀਂ ਹੈ। ਵਿਧਾਨ ਸਭਾਵਾਂ ਤੇ ਸੰਸਦ ਤੇ ਸਾਡਾ ਕੋਈ ਕੰਟਰੋਲ ਨਹੀਂ ਹੈ। ਪਾਣੀ, ਜੰਗਲ, ਜ਼ਮੀਨ ਸਮੇਤ ਜਿੰਨੇ ਵੀ ਕੁਦਰਤੀ ਸੋਮੇ ਹਨ, ਉਹਨਾਂ ਨੂੰ ਵੇਚਿਆ ਜਾ ਰਿਹਾ ਹੈ। ਇਸ ਤੇ ਸਾਡਾ ਕੋਈ ਕੰਟਰੋਲ ਨਹੀਂ ਹੈ। ਇੱਕ ਦਿਨ ਇਹ ਸਾਰੀਆਂ ਪਾਰਟੀਆਂ ਤੇ ਨੇਤਾ ਰਲ ਮਿਲ ਕੇ ਦੇਸ਼ ਨੂੰ ਵੇਚ ਦੇਣਗੇ। ਕੀ ਇਹੀ ਲੋਕਤੰਤਰ ਹੈ? ਕੀ ਇਸ ਨੂੰ ਲੋਕਤੰਤਰ ਕਹਾਂਗੇ ਕਿ ਪੰਜ ਸਾਲ ਵਿੱਚ ਇੱਕ ਵਾਰ ਵੋਟ ਪਾਓ ਤੇ ਉਸ ਤੋਂ ਬਾਅਦ ਆਪਣੀ ਜ਼ਿੰਦਗੀ ਉਹਨਾਂ ਲੋਕਾਂ ਤੇ ਅਫਸਰਾਂ ਦੇ ਕੋਲ ਗਹਿਣੇ ਰੱਖ ਦਈਏ? ਇਹ ਲੋਕਤੰਤਰ ਨਹੀਂ ਹੈ। ਜ਼ਰੂਰ ਕਿਤੇ ਨਾ ਕਿਤੇ ਗੜਬੜ ਹੈ। ਸਾਡੇ ਦੇਸ਼ ਵਿੱਚ ਇਹ ਸਮੱਸਿਆ ਹੈ ਕਿ ਸਾਡੇ ਦੇਸ਼ ਵਿੱਚ ਲੋਕਤੰਤਰ ਨਹੀਂ ਹੈ। ਸਾਨੂੰ ਲੋਕਤੰਤਰ ਚਾਹੀਦਾ ਹੈ। ਹੁਣ ਪੰਜ ਸਾਲ ਵਿੱਚ ਇੱਕ ਵਾਰ ਵੋਟ ਪਾਉਣ ਵਾਲੀ ਨੀਤੀ ਨਹੀਂ ਚੱਲੇਗੀ। ਹੁਣ ਸਿੱਧੀ ਸਿੱਧੀ ਲੋਕਾਂ ਨੂੰ ਸੱਤਾ ਵਿੱਚੋਂ ਹਿੱਸੇਦਾਰੀ ਚਾਹੀਦੀ ਹੈ। ਜਨਤਾ ਫੈਸਲਾ ਕਰੇ ਤੇ ਨੇਤਾ ਤੇ ਅਫਸਰ ਉਸ ਨੂੰ ਲਾਗੂ ਕਰਨ। ਬੀਤੇ ਸਮੇਂ ਦੀ ਗੱਲ। ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਬਹੁਤ ਲੋਕ ਕਹਿੰਦੇ ਹਨ ਕਿ ਇਸ ਤਰ੍ਹਾਂ ਜਨਤਾ ਕਿਵੇਂ ਫੈਸਲਾ ਕਰੇਗੀ, ਉਹ ਤਾਂ ਆਪਸ ਵਿੱਚ ਲੜੇਗੀ, ਜਨਤਾ ਫੈਸਲਾ ਨਹੀਂ ਕਰ ਸਕਦੀ। ਇਸ ਦੇਸ਼ ਦੀ ਜਨਤਾ ਸਦੀਆਂ ਤੋਂ ਫੈਸਲਾ ਕਰਦੀ ਆਈ ਹੈ। ਇਹ ਦੁੱਖ ਦੀ ਗੱਲ ਹੈ ਕਿ ਅਸੀਂ ਆਪਣੇ ਦੇਸ਼ ਦੀ ਸੰਸਕ੍ਰਿਤੀ ਭੁੱਲਦੇ ਜਾਂਦੇ ਹਾਂ। ਭਾਰਤ ਨੇ ਲੋਕਤੰਤਰ ਕਿੱਥੋਂ ਸਿੱਖਿਆ ਹੈ? ਬਹੁਤ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਲੋਕਤੰਤਰ ਅਮਰੀਕਾ ਤੋਂ ਸਿੱਖਿਆ ਹੈ। ਕਈ ਲੋਕ ਕਹਿੰਦੇ ਹਨ ਕਿ ਅਸੀਂ ਲੋਕਤੰਤਰ ਇੰਗਲੈਂਡ ਤੋਂ ਸਿੱਖਿਆ ਹੈ। ਸੱਚੀ ਗੱਲ ਇਹ ਹੈ ਕਿ ਲੋਕਤੰਤਰ ਤਾਂ ਭਾਰਤ ਵਿੱਚ ਬੁੱਧ ਦੇ ਜ਼ਮਾਨੇ ਤੋਂ ਚੱਲਿਆ ਆਉਂਦਾ ਹੈ। ਬੁੱਧ ਦੇ ਜ਼ਮਾਨੇ ਦਾ ਲੋਕਤੰਤਰ ਅੱਜ ਦੇ ਲੋਕਤੰਤਰ ਤੋਂ ਸ਼ਕਤੀਸ਼ਾਲੀ ਸੀ, ਜੋ ਕਿ ਦੁਨੀਆ ਦਾ ਸਭ ਤੋਂ ਪਹਿਲਾ ਲੋਕਤੰਤਰ ਸੀ। ਭਾਵੇਂ ਉਹਨਾਂ ਦਿਨਾਂ ਵਿੱਚ ਰਾਜੇ ਦਾ ਪੁੱਤਰ ਹੀ ਰਾਜਾ ਬਣਦਾ ਸੀ, ਰਾਜੇ ਦੀ ਚੋਣ ਨਹੀਂ ਸੀ ਹੁੰਦੀ, ਪਰ ਰਾਜੇ ਦੀ ਚਲਦੀ ਨਹੀਂ ਸੀ। ਸਾਰੇ ਫੈਸਲੇ ਪਿੰਡਾਂ ਦੀਆਂ ਪੰਚਾਇਤਾਂ ਕਰਦੀਆਂ ਸਨ। ਜੋ ਪਿੰਡ ਦੀ ਪੰਚਾਇਤ ਕਹਿੰਦੀ ਸੀ, ਜਿਸ ਪਿੰਡ ਦੇ ਲੋਕ ਫੈਸਲਾ ਕਰਦੇ ਸਨ, ਰਾਜਾ ਨੂੰ ਉਹੀ ਫੈਸਲੇ ਮੰਨਣੇ ਪੈਂਦੇ ਸਨ। ਅੱਜ ਅਸੀਂ ਪੰਜ ਸਾਲ ਲਈ ਰਾਜੇ ਦੀ ਚੋਣ ਕਰਦੇ ਹਾਂ, ਲੇਕਿਨ ਸਾਡੀ ਚੱਲਦੀ ਨਹੀਂ ਹੈ। ਉਹਨਾਂ ਦਿਨਾਂ ਵਿੱਚ ਰਾਜਾ ਚੁਣਦੇ ਨਹੀਂ ਸਨ, ਪਰ ਜਨਤਾ ਦੀ ਚੱਲਦੀ ਸੀ। ਉਹਨਾਂ ਦਿਨਾਂ ਦੀ ਇੱਕ ਘਟਨਾ ਹੈ ਕਿ ਵੈਸ਼ਾਲੀ ਦਾ ਇੱਕ ਰਾਜਾ ਹੁੰਦਾ ਸੀ। ਇੱਕ ਦਿਨ ਰਾਜੇ ਦੀ ਸਭਾ ਚੱਲ ਰਹੀ ਸੀ। ਸਾਰੇ ਪਿੰਡ ਦੇ ਲੋਕ ਤੇ ਰਾਜਾ ਬੈਠਾ ਸੀ। ਕੁਝ ਲੋਕਾਂ ਨੇ ਇੱਕ ਲੜਕੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਤੂੰ ਸਾਡੇ ਸਾਰੇ ਪਿੰਡ ਦੀ ਬਹੂ ਬਣ ਜਾ। ਲੜਕੀ ਨੇ ਕਿਹਾ ਕਿ ਠੀਕ ਹੈ, ਪਿੰਡ ਦੀ ਬਹੂ ਬਣਨ ਲਈ ਤਿਆਰ ਹਾਂ, ਪਰ ਇੱਕ ਸ਼ਰਤ ਹੈ, ਮੈਨੂੰ ਰਾਜੇ ਦਾ ਰਾਜ ਮਹਿਲ ਚਾਹੀਦਾ। ਅਗਰ ਤੁਸੀਂ ਰਾਜ ਮਹਿਲ ਦੇ ਦੇਵੋ ਤਾਂ ਮੈਂ ਪਿੰਡ ਦੀ ਬਹੂ ਬਣਨ ਲਈ ਤਿਆਰ ਹਾਂ। ਉੱਥੇ ਹੀ ਪ੍ਰਸਤਾਵ ਰੱਖਿਆ ਜਾਂਦਾ ਹੈ ਕਿ ਅੱਜ ਤੋਂ ਰਾਜ ਮਹਿਲ ਇਸ ਲੜਕੀ ਦਾ ਹੈ, ਜੋ ਕਿ ਪੰਚਾਇਤ ਨੇ ਪਾਸ ਕਰ ਦਿੱਤਾ ਹੈ। ਅੱਜ ਤੋਂ ਇਹ ਰਾਜ ਮਹਿਲ ਲੜਕੀ ਦਾ ਹੈ। ਇਸ ਤੇ ਰਾਜੇ ਨੇ ਵਿਰੋਧ ਕੀਤਾ ਤਾਂ ਪੰਚਾਇਤ ਨੇ ਕਿਹਾ ਕਿ ਇਹ ਆਪ ਦਾ ਰਾਜ ਮਹਿਲ ਨਹੀਂ ਹੈ, ਇਹ ਰਾਜ ਮਹਿਲ ਅਸੀਂ ਤੈਨੂੰ ਦਿੱਤਾ ਸੀ, ਅਸੀਂ ਟੈਕਸ ਦਿੰਦੇ ਹਾਂ ਤੇ ਇਹ ਰਾਜ ਮਹਿਲ ਬਣਿਆ ਹੈ। ਅੱਜ ਦੇਸ਼ ਦੀ ਜਨਤਾ ਤੁਹਾਡੇ ਤੋਂ ਲੈ ਕੇ ਇਸ ਲੜਕੀ ਨੂੰ ਦੇ ਰਹੀ ਹੈ। ਅਗਰ ਤੁਹਾਨੂੰ ਚਾਹੀਦਾ ਹੈ ਤਾਂ ਤੁਸੀਂ ਨਵਾਂ ਰਾਜ ਮਹਿਲ ਬਣਵਾ ਸਕਦੇ ਹੋ।
ਰਾਜੇ ਨੂੰ ਰਾਜ ਮਹਿਲ ਉਸੇ ਵਕਤ ਖਾਲੀ ਕਰਕੇ ਲੜਕੀ ਨੂੰ ਦੇਣਾ ਪਿਆ ਤੇ ਆਪਣੇ ਲਈ ਦੂਸਰਾ ਰਾਜ ਮਹਿਲ ਬਣਾਉਣਾ ਪਿਆ। ਕਿਸੇ ਲੜਕੀ ਨੂੰ ਸਾਰੇ ਪਿੰਡ ਦੀ ਬਹੂ ਬਣਾਉਣਾ ਗਲਤ ਪ੍ਰਥਾ ਹੈ। ਇੱਥੇ ਇਹ ਉਦਾਹਰਨ ਇਸ ਲਈ ਦਿੱਤੀ ਜਾ ਰਹੀ ਹੈ ਤਾਂ ਜੋ ਉਸ ਸਮੇਂ ਦੀ ਰਾਜਨੀਤੀ ਵਿੱਚ ਲੋਕਾਂ ਦੀ ਤਾਕਤ ਦਾ ਪਤਾ ਲੱਗ ਸਕੇ। ਸਾਡੇ ਦੇਸ਼ ਦੀ ਰਾਸ਼ਟਰਪਤੀ ਐਡੇ ਵੱਡੇ ਬੰਗਲੇ ਵਿੱਚ ਰਹਿੰਦੀ ਹੈ। ਦਿੱਲੀ ਦੇ ਵਿਚਕਾਰ ਤਿੰਨ ਸੌ ਚਾਲੀ ਏਕੜ ਜ਼ਮੀਨ ਦੇ ਵਿੱਚ ਰਾਸ਼ਟਰਪਤੀ ਦਾ ਬੰਗਲਾ ਹੈ। ਉਸੇ ਦਿੱਲੀ ਦੇ ਵਿੱਚ ਚਾਲੀ ਫੀਸਦ ਆਬਾਦੀ ਝੁੱਗੀ ਝੌਂਪੜੀਆਂ ਦੇ ਵਿੱਚ ਕੀੜੇ ਮਕੌੜਿਆਂ ਵਾਂਗ ਰਹਿੰਦੀ ਹੈ। ਉਹਨਾਂ ਕੋਲ ਦੋ ਗਜ਼ ਜ਼ਮੀਨ ਨਹੀਂ ਹੈ ਸੌਣ ਲਈ। ਇੱਕ ਇੱਕ ਝੁੱਗੀ ਵਿੱਚ ਦਸ ਦਸ ਲੋਕ ਫਸ ਕੇ ਸੌਂਦੇ ਹਨ। ਅਗਰ ਅਸੀਂ ਲੋਕ ਪ੍ਰਸਤਾਵ ਪਾਸ ਕਰ ਦਈਏ ਕਿ ਸਾਡੀ ਰਾਸ਼ਟਰਪਤੀ ਨੂੰ ਛੋਟੇ ਬੰਗਲੇ ਵਿੱਚ ਚਲੇ ਜਾਣਾ ਚਾਹੀਦਾ, ਤੁਹਾਡਾ ਕੀ ਖਿਆਲ ਹੈ, ਕੀ ਉਹ ਜਾਵੇਗੀ? ਬਿਲਕੁਲ ਨਹੀਂ। ਨਵੀਂ ਦਿੱਲੀ ਵਿੱਚ ਮੰਤਰੀ, ਸਰਕਾਰੀ ਅਫਸਰ ਬਹੁਤ ਵੱਡੇ ਵੱਡੇ ਘਰਾਂ ਵਿੱਚ ਇਕੱਲੇ ਰਹਿ ਰਹੇ ਹਨ। ਅਗਰ ਅਸੀਂ ਇਹਨਾਂ ਨੂੰ ਕਹੀਏ ਕਿ ਸਾਰੇ ਥੋੜ੍ਹੇ ਛੋਟੇ ਬੰਗਲਿਆਂ ਵਿੱਚ ਚਲੇ ਜਾਣ ਤਾਂ ਜੋ ਆਮ ਆਦਮੀਆਂ ਨੂੰ ਜ਼ਮੀਨ ਮਿਲ ਸਕੇ, ਉਹ ਚਲੇ ਜਾਣਗੇ? ਨਹੀਂ, ਕਦੇ ਵੀ ਨਹੀਂ। ਉਹ ਲੋਕਤੰਤਰ ਸੀ ਜਦੋਂ ਲੋਕ ਮਤਾ ਪਾਸ ਕਰਕੇ ਰਾਜ ਮਹਿਲ ਖਾਲੀ ਕਰਵਾ ਸਕਦੇ ਸਨ, ਜਾਂ ਅੱਜ ਲੋਕਤੰਤਰ ਹੈ ਜਦੋਂ ਅਸੀਂ ਮਤਾ ਪਾਸ ਕਰਕੇ ਇੱਕ ਸੜਕ ਵੀ ਨਹੀਂ ਬਣਵਾ ਸਕਦੇ, ਸਕੂਲ ਦੇ ਅਧਿਆਪਕ ਨੂੰ ਨਹੀਂ ਠੀਕ ਕਰਵਾ ਸਕਦੇ, ਹਸਪਤਾਲ ਦੇ ਡਾਕਟਰ ਨੂੰ ਨਹੀਂ ਠੀਕ ਕਰਵਾ ਸਕਦੇ। ਪਹਿਲਾਂ ਅਜਿਹੀ ਪ੍ਰਣਾਲੀ ਕੰਮ ਕਰਦੀ ਸੀ ਕਿ ਫੈਸਲੇ ਜਨਤਾ ਕਰਦੀ ਸੀ ਤੇ ਰਾਜਾ ਲਾਗੂ ਕਰਦਾ ਸੀ। ਇਸ ਤਰ੍ਹਾਂ ਦਾ ਰਾਜ ਸਾਡੇ ਦੇਸ਼ ਵਿੱਚ ਅਠਾਰਾਂ ਸੌ ਸੱਠ ਤੱਕ ਚੱਲਦਾ ਰਿਹਾ ਹੈ। ਪਿੰਡ ਦੀ ਇਕਾਈ 'ਤੇ ਸਿੱਧਾ ਲੋਕਾਂ ਦਾ ਰਾਜ ਚੱਲਦਾ ਸੀ। ਪਿੰਡ ਦੀ ਪੰਚਾਇਤ ਹੀ ਤੈਅ ਕਰਦੀ ਸੀ ਕਿ ਪਿੰਡ ਦੀ ਸਿੰਚਾਈ ਦਾ ਪ੍ਰਬੰਧ ਕਿਵੇਂ ਹੋਵੇ, ਸਿੱਖਿਆ ਪ੍ਰਬੰਧ ਕਿਵੇਂ ਹੋਵੇ, ਸਕੂਲ ਕਿਵੇਂ ਚੱਲਣ, ਇਹ ਫੈਸਲਾ ਪਿੰਡ ਦੇ ਲੋਕ ਕਰਦੇ ਸਨ। ਸਾਡੇ ਦੇਸ਼ 'ਤੇ ਕਈ ਲੋਕਾਂ ਨੇ ਹਮਲੇ ਕੀਤੇ, ਉਹਨਾਂ ਨੇ ਕੇਂਦਰ ਸਰਕਾਰ 'ਤੇ ਹੀ ਕਬਜ਼ਾ ਕੀਤਾ, ਪੰਚਾਇਤ ਸਿਸਟਮ ਨੂੰ ਨਹੀਂ ਛੇੜਿਆ। ਕੇਂਦਰ ਵਿੱਚ ਬੈਠ ਕੇ ਪਿੰਡਾਂ 'ਤੇ ਟੈਕਸ ਵੱਧ ਕਰਨਾ ਹੈ ਜਾਂ ਘੱਟ ਕਰਨ ਬਾਰੇ ਹੀ ਫੈਸਲਾ ਕਰਦੇ ਸਨ। ਅਠਾਰਾਂ ਸੌ ਤੀਹ ਵਿੱਚ ਲਾਰਡ ਮੈਟਕਾਲਫ, ਜੋ ਉਸ ਸਮੇਂ ਦੇ ਕਾਰਜਕਾਰਨੀ ਗਵਰਨਰ ਜਨਰਲ ਹੋਏ ਹਨ, ਨੇ ਲਿਖਿਆ ਹੈ ਕਿ ਦੇਸ਼ ਦੀ ਬੁਨਿਆਦ ਇੱਥੋਂ ਦੀਆਂ ਗ੍ਰਾਮ ਸਭਾਵਾਂ ਹਨ। ਇੱਥੋਂ ਦੇ ਲੋਕ ਮਿਲ ਕੇ ਫੈਸਲਾ ਲੈਂਦੇ ਹਨ ਤੇ ਉਸ ਨੂੰ ਲਾਗੂ ਕਰਦੇ ਹਨ। ਅੰਗਰੇਜ਼ਾਂ ਨੇ ਅਠਾਰਾਂ ਸੌ ਸੱਠ ਵਿੱਚ ਇਹ ਗ੍ਰਾਮ ਸਭਾਵਾਂ ਨੂੰ ਤੋੜਨ ਲਈ ਕਾਨੂੰਨ ਬਣਾਇਆ, ਕਿਉਂਕਿ ਉਹ ਸਮਝ ਗਏ ਸਨ ਕਿ ਜਦ ਤੱਕ ਗ੍ਰਾਮ ਸਭਾਵਾਂ ਨਹੀਂ ਤੋੜੀਆਂ ਜਾਣਗੀਆਂ ਤਦ ਤੱਕ ਅੰਗਰੇਜ਼ਾਂ ਦੀਆਂ ਜੜ੍ਹਾਂ ਇਸ ਦੇਸ਼ ਵਿੱਚ ਨਹੀਂ ਲੱਗ ਸਕਣਗੀਆਂ। ਉਹਨਾਂ ਨੇ ਕਾਨੂੰਨ ਬਣਾ ਕੇ ਕਲੈਕਟਰ ਰਾਜ ਕਾਇਮ ਕੀਤਾ। ਸਾਰੇ ਅਧਿਕਾਰ ਪਹਿਲਾਂ ਜੋ ਲੋਕਾਂ ਦੇ ਕੋਲ ਸਨ, ਗ੍ਰਾਮ ਸਭਾਵਾਂ ਦੇ ਕੋਲ ਸਨ, ਸਾਰੇ ਖੋਹ ਕੇ ਇੱਕ ਅੰਗਰੇਜ਼ ਕਲੈਕਟਰ ਨੂੰ ਦੇ ਦਿੱਤੇ। ਪਹਿਲਾਂ ਸਿੰਚਾਈ ਵਿਵਸਥਾ ਲੋਕ ਚਲਾਉਂਦੇ ਸਨ, ਸਿੰਚਾਈ ਮਹਿਕਮਾ ਬਣਾ ਦਿੱਤਾ। ਪਹਿਲਾਂ ਸਿੱਖਿਆ ਵਿਵਸਥਾ ਲੋਕ ਚਲਾਉਂਦੇ ਸਨ, ਸਿੱਖਿਆ ਮਹਿਕਮਾ ਬਣਾ ਦਿੱਤਾ। ਜ਼ਿੰਦਗੀ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਨਾਲ ਸੰਬੰਧਿਤ ਮਹਿਕਮੇ ਬਣਾ ਦਿੱਤੇ ਤੇ ਉਹਨਾਂ ਦੇ ਉੱਪਰ ਇੱਕ ਕਲੈਕਟਰ ਲਿਆ ਕੇ ਬਿਠਾ ਦਿੱਤਾ ਜੋ ਕਿ ਅੰਗਰੇਜ਼ ਅਫਸਰ ਹੁੰਦਾ ਸੀ। ਦੇਸ਼ ਦੀ ਮਾੜੀ ਕਿਸਮਤ, ਉੱਨੀ ਸੌ ਸੰਤਾਲੀ ਨੂੰ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਦੇਸ਼ ਦੇ ਲੋਕਾਂ ਤੋਂ ਜੋ ਹੱਕ ਖੋਹੇ ਗਏ ਸਨ ਉਹ ਵਾਪਸ ਨਹੀਂ ਕੀਤੇ ਗਏ। ਗ੍ਰਾਮ ਸਭਾਵਾਂ ਦੇ ਜੋ ਹੱਕ ਸਨ ਉਹ ਵਾਪਸ ਨਹੀਂ ਕੀਤੇ ਗਏ। ਸਿਰਫ ਅੰਗਰੇਜ਼ ਕਲੈਕਟਰ ਨੂੰ ਹਟਾ ਕੇ ਭਾਰਤੀ ਕਲੈਕਟਰ ਬਿਠਾ ਦਿੱਤਾ। ਬਾਕੀ ਸਾਰੀ ਦੀ ਸਾਰੀ ਵਿਵਸਥਾ ਅੰਗਰੇਜ਼ਾਂ ਦੀ ਲਾਗੂ ਰੱਖੀ ਹੋਈ ਹੈ। ਜਦੋਂ ਤੱਕ ਅਧਿਕਾਰ ਗ੍ਰਾਮ ਸਭਾਵਾਂ ਨੂੰ ਵਾਪਸ ਨਹੀਂ ਮਿਲਦੇ ਤਦ ਤੱਕ ਸੁਧਾਰ ਨਹੀਂ ਹੋ ਸਕਦਾ, ਉਦੋਂ ਤੱਕ ਆਜ਼ਾਦੀ ਨਹੀਂ ਆਵੇਗੀ। ਮੌਜੂਦਾ ਪੰਚਾਇਤੀ ਢਾਂਚਾ।
ਕਈ ਲੋਕ ਕਹਿੰਦੇ ਹਨ ਕਿ ਤੁਸੀਂ ਕੀ ਨਵਾਂ ਕਰ ਰਹੇ ਹੋ, ਅੱਗੇ ਵੀ ਪੰਚਾਇਤਾਂ ਹੈ ਤਾਂ ਸੀ। ਪੰਚਾਇਤੀ ਰਾਜ ਵਿਵਸਥਾ ਦੇ ਕਰਕੇ ਸਿੱਧੀ ਜਨਤਾ ਦੀ ਹਿੱਸੇਦਾਰੀ ਹੈ। ਇਹ ਵਿਚਾਰ ਤਾਂ ਬਹੁਤ ਅੱਛਾ ਹੈ। ਅੰਗਰੇਜ਼ਾਂ ਤੋਂ ਪਹਿਲਾਂ ਵੀ ਅਜਿਹਾ ਹੁੰਦਾ ਸੀ, ਪਰ ਆਜ਼ਾਦੀ ਤੋਂ ਬਾਅਦ ਸਾਡੇ ਦੇਸ਼ ਵਿੱਚ ਜੋ ਪੰਚਾਇਤੀ ਰਾਜ ਦੇ ਨਾਮ ਤੇ ਚੱਲ ਰਿਹਾ, ਉਸ ਵਿੱਚ ਪੰਚਾਇਤਾਂ ਨੂੰ ਸਿੱਧੇ ਰੂਪ ਵਿੱਚ ਅਧਿਕਾਰ ਦੇਣ ਦੀ ਬਜਾਏ ਨੇਤਾਵਾਂ ਤੇ ਅਫਸਰਾਂ ਨੂੰ ਭ੍ਰਿਸ਼ਟਾਚਾਰ ਕਰਨ ਲਈ ਨਵੇਂ ਮੌਕੇ ਦਿੱਤੇ ਗਏ ਹਨ। ਪੰਚਾਇਤੀ ਰਾਜ ਪ੍ਰਬੰਧ ਦੀ ਅਹਿਮ ਕੜੀ ਹੋਣ ਕਰਕੇ ਰਾਜ ਸਰਕਾਰਾਂ ਕੇਂਦਰ ਦੀਆਂ ਯੋਜਨਾਵਾਂ ਤੇ ਹੋਰ ਸੂਚਨਾਵਾਂ ਵਾਲੀ ਏਜੰਸੀ ਬਣ ਕੇ ਰਹਿ ਗਈਆਂ ਹਨ। ਜ਼ਿਆਦਾ ਯੋਜਨਾਵਾਂ ਦਿੱਲੀ ਜਾਂ ਰਾਜਾਂ ਦੀਆਂ ਰਾਜਧਾਨੀਆਂ ਵਿੱਚ ਬਣਾਈਆਂ ਜਾਂਦੀਆਂ ਹਨ। ਪੰਚਾਇਤਾਂ ਨੂੰ ਕੇਵਲ ਲਾਗੂ ਕਰਨ ਦੇ ਹੁਕਮ ਹੀ ਮਿਲਦੇ ਹਨ। ਪੰਚਾਇਤਾਂ ਦੀ ਪੂਰੇ ਪਿੰਡ ਦੀ ਮੀਟਿੰਗ ਤਾਂ ਕਦੇ ਹੀ ਹੁੰਦੀ ਹੈ, ਕਿਉਂਕਿ ਉਹ ਬੁਲਾਉਣ ਵਿੱਚ ਕਿਸੇ ਦੀ ਵੀ ਰੁਚੀ ਨਹੀਂ ਹੁੰਦੀ। ਇਸ ਮੀਟਿੰਗ ਵਿੱਚ ਲੋਕ ਆਉਣ ਲਈ ਬਹੁਤ ਘੱਟ ਰੁਚੀ ਵਿਖਾਉਂਦੇ ਹਨ, ਕਿਉਂਕਿ ਉਹਨਾਂ ਦੀਆਂ ਮੰਗਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਸਾਡੇ ਪੰਚਾਇਤੀ ਰਾਜ ਵਿੱਚ ਬਹੁਤ ਕਮੀਆਂ ਹਨ। ਮੋਟੇ ਤੌਰ ਤੇ ਇਹਨਾਂ ਗੱਲਾਂ ਕਰਕੇ ਇਸ ਪ੍ਰਬੰਧ ਦਾ ਗਲ ਘੁੱਟਿਆ ਪਿਆ ਹੈ। ਪੰਚਾਇਤਾਂ ਨੂੰ ਬਹੁਤ ਘੱਟ ਅਧਿਕਾਰ ਸ਼ਕਤੀਆਂ ਦਿੱਤੀਆਂ ਗਈਆਂ ਹਨ। ਜੋ ਥੋੜ੍ਹੇ ਬਹੁਤ ਅਧਿਕਾਰ ਪੰਚਾਇਤਾਂ ਨੂੰ ਦਿੱਤੇ ਵੀ ਗਏ ਹਨ, ਉਹ ਵੀ ਸਿਰਫ ਸਰਪੰਚਾਂ ਤੱਕ ਹੀ ਸੀਮਤ ਹਨ। ਕਿਸੇ ਵੀ ਪੰਚਾਇਤ ਵਿੱਚ ਸਰਪੰਚ ਹੀ ਸਰਵ ਸ਼ਕਤੀਮਾਨ ਹੁੰਦਾ ਹੈ। ਸਾਰੇ ਫੈਸਲੇ ਸਰਪੰਚ ਹੀ ਕਰਦਾ, ਯਾਨੀ ਕਿ ਲੋਕਾਂ ਕੋਲ ਕੋਈ ਅਧਿਕਾਰ ਨਹੀਂ ਹੁੰਦਾ। ਮੌਜੂਦਾ ਪੰਚਾਇਤੀ ਢਾਂਚੇ ਵਿੱਚ ਪੰਚਾਇਤੀ ਰਾਜ ਕਾਨੂੰਨ ਅਨੁਸਾਰ ਗ੍ਰਾਮ ਸਭਾ ਕੇਵਲ ਸਰਪੰਚ ਨੂੰ ਸਲਾਹ ਹੀ ਦੇ ਸਕਦੀ ਹੈ। ਸਰਪੰਚ ਉਸ ਨੂੰ ਮੰਨੇ ਜਾਂ ਨਾ ਮੰਨੇ, ਉਹ ਆਜ਼ਾਦ ਹੈ। ਇਸ ਲਈ ਜ਼ਿਆਦਾਤਰ ਸਰਪੰਚ ਭ੍ਰਿਸ਼ਟ ਹੋ ਚੁੱਕੇ ਹਨ। ਜਦ ਵੀ ਉਹ ਭ੍ਰਿਸ਼ਟਾਚਾਰ ਕਰਦੇ ਹਨ ਤਾਂ ਲੋਕਾਂ ਨੂੰ ਉਸ ਦੇ ਖਿਲਾਫ ਕੋਈ ਵੀ ਕਾਰਵਾਈ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਲੋਕ ਕੇਵਲ ਬੇਬਸ ਹੋ ਕੇ ਦੇਖਣ ਜੋਗੇ ਹੀ ਰਹਿ ਜਾਂਦੇ ਹਨ। ਸਰਪੰਚ ਦੇ ਭ੍ਰਿਸ਼ਟ, ਨਿਕੰਮੇ ਜਾਂ ਗੈਰ ਜ਼ਿੰਮੇਵਾਰਾਨਾ ਵਿਵਹਾਰ ਤੇ ਕਾਰਵਾਈ ਕਰਨ ਦਾ ਅਧਿਕਾਰ ਕੇਵਲ ਕਲੈਕਟਰ ਦੇ ਕੋਲ ਹੀ ਹੈ। ਕਲੈਕਟਰ ਹੀ ਕਿਸੇ ਸਰਪੰਚ ਦੇ ਖਿਲਾਫ ਕਾਰਵਾਈ ਕਰ ਸਕਦਾ ਹੈ। ਬੀਡੀਓ ਸਰਪੰਚ ਨੂੰ ਬਰਖਾਸਤ ਵੀ ਕਰ ਸਕਦਾ ਹੈ। ਇਸ ਲਈ ਬਹੁਤੇ ਸਰਪੰਚ ਬੀਡੀਓ ਤੋਂ ਡਰੇ ਰਹਿੰਦੇ ਹਨ। ਕਿਸੇ ਵੀ ਜ਼ਿਲ੍ਹੇ ਵਿੱਚ ਇੱਕ ਤਰ੍ਹਾਂ ਦਾ ਰਾਜ ਸਰਕਾਰ ਦਾ ਨੁਮਾਇੰਦਾ ਹੁੰਦਾ ਹੈ। ਜਿਵੇਂ ਰਾਜ ਸਰਕਾਰ ਵਿੱਚ ਗਵਰਨਰ ਕੇਂਦਰ ਸਰਕਾਰ ਦਾ ਨੁਮਾਇੰਦਾ ਹੁੰਦਾ ਹੈ, ਐਵੇਂ ਜ਼ਿਲ੍ਹੇ ਵਿੱਚ ਕਲੈਕਟਰ ਰਾਜ ਸਰਕਾਰ ਦਾ ਨੁਮਾਇੰਦਾ ਹੁੰਦਾ ਹੈ। ਇਹ ਚੰਗਾ ਹੈ ਕਿ ਗਵਰਨਰ ਦੇ ਕੋਲ ਰਾਜ ਸਰਕਾਰ ਵਿੱਚ ਦਸਤਖਤ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਪਰ ਇਹ ਮੰਦਭਾਗਾ ਹੈ ਕਿ ਕਲੈਕਟਰ ਦੇ ਕੋਲ ਪੰਚਾਇਤ ਵਿੱਚ ਦਸਤਖਤ ਕਰਨ ਦਾ ਅਧਿਕਾਰ ਹੈ। ਰਾਜ ਸਰਕਾਰਾਂ ਕਲੈਕਟਰ ਦੇ ਜ਼ਰੀਏ ਆਪਣੀ ਮਰਜ਼ੀ ਨਾਲ ਦਸਤਖਤ ਕਰਵਾ ਰਹੀਆਂ ਹਨ। ਆਓ ਵੇਖੀਏ ਪੰਚਾਇਤੀ ਰਾਜ ਵਿਵਸਥਾ ਦੇ ਕੰਮਾਂ ਦੀਆਂ ਹੋਰ ਉਦਾਹਰਨਾਂ। ਪਿੰਡ ਭੌੜਸੀ ਦੀ ਉਦਾਹਰਨ। ਕਿਸੇ ਵੀ ਪਿੰਡ ਦੇ ਲੋਕਾਂ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ, ਮਿੱਟੀ ਦੀ ਜ਼ਰੂਰਤ ਹੁੰਦੀ ਹੈ, ਫਸਲ ਦੀ ਜ਼ਰੂਰਤ ਹੁੰਦੀ ਹੈ, ਸਿੰਚਾਈ ਜ਼ਰੂਰਤ ਹੁੰਦੀ ਹੈ, ਹਰ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਲੇਕਿਨ ਸਰਕਾਰ ਦੇ ਸਿੰਚਾਈ ਮਹਿਕਮੇ ਨੂੰ ਇਸ ਨਾਲ ਕੋਈ ਮਤਲਬ ਨਹੀਂ ਹੈ ਕਿ ਮਿੱਟੀ ਦਾ ਕੀ ਹੋਵੇਗਾ। ਮਿੱਟੀ ਵਾਲੇ ਵਿਭਾਗ ਨੂੰ ਇਸ ਦਾ ਕੋਈ ਮਤਲਬ ਨਹੀਂ ਹੈ ਕਿ ਪਾਣੀ ਦਾ ਕੀ ਹੋਵੇਗਾ। ਪਾਣੀ ਵਾਲੇ ਵਿਭਾਗ ਨੂੰ ਇਸ ਦਾ ਕੋਈ ਮਤਲਬ ਨਹੀਂ ਕਿ ਦਰਖਤਾਂ ਦਾ ਕੀ ਹੋਵੇਗਾ। ਦਰਖਤਾਂ ਵਾਲੇ ਵਿਭਾਗ ਨੂੰ ਇਸ ਦਾ ਕੋਈ ਮਤਲਬ ਨਹੀਂ ਕਿ ਦੂਸਰਿਆਂ ਵਿਭਾਗਾਂ ਦਾ ਕੀ ਹੋਵੇਗਾ। ਸਾਰਿਆਂ ਵਿਭਾਗਾਂ ਦੇ ਸਾਲਾਨਾ ਨਿਸ਼ਾਨੇ ਹੁੰਦੇ ਹਨ। ਸਾਰੇ ਵਿਭਾਗ ਉਹਨਾਂ ਨੂੰ ਪੂਰੇ ਕਰਨ ਵਿੱਚ ਲੱਗੇ ਹੋਏ ਹਨ। ਦਿੱਲੀ ਦੇ ਕੋਲ ਹਰਿਆਣੇ ਦੇ ਵਿੱਚ ਇੱਕ ਪਿੰਡ ਹੈ ਭੌੜਸੀ। ਜੰਗਲਾਤ ਮਹਿਕਮੇ ਨੂੰ ਹੁਕਮ ਮਿਲਿਆ ਕਿ ਇਸ ਪਿੰਡ ਵਿੱਚ ਉਹਨਾਂ ਨੇ ਦਰਖਤ ਲਾਉਣੇ ਹਨ। ਇਸ ਪਿੰਡ ਵਿੱਚ ਦਰਖਤਾਂ ਦੀ ਗਿਣਤੀ ਬਹੁਤ ਘੱਟ ਹੈ। ਉਹਨਾਂ ਨੇ ਜ਼ਿਆਦਾ ਦਰਖਤ ਲਾਉਣ ਲਈ ਹੈਲੀਕਾਪਟਰ ਤੋਂ ਹੀ ਪੂਰੇ ਇਲਾਕੇ ਵਿੱਚ ਕਿੱਕਰ ਦੇ ਬੀਜ ਖਿਲਾਰ ਦਿੱਤੇ। ਇਸ ਤਰ੍ਹਾਂ ਚਾਰੇ ਪਾਸੇ ਹੀ ਕਿੱਕਰਾਂ ਦੇ ਬੂਟੇ ਉੱਗ ਗਏ। ਕਿੱਕਰ ਦੇ ਬੀਜ ਇਸ ਲਈ ਖਿਲਾਰੇ ਸਨ ਕਿ ਇਹ ਬੂਟੇ ਜਲਦੀ ਉੱਗ ਆਉਂਦੇ ਹਨ। ਇਸ ਇਲਾਕੇ ਵਿੱਚ ਕਿੱਕਰਾਂ ਦਾ ਜਾਲ ਫੈਲ ਗਿਆ, ਪਰ ਇਹਨਾਂ ਕਿੱਕਰਾਂ ਨੇ ਸਾਰਾ ਪਾਣੀ ਹੀ ਬਰਬਾਦ ਕਰ ਦਿੱਤਾ, ਕਿਉਂਕਿ ਕਿੱਕਰਾਂ ਦੇ ਬੂਟੇ ਬਹੁਤ ਪਾਣੀ ਖਿੱਚਦੇ ਹਨ। ਇਸ ਨਾਲ ਪਾਣੀ ਦਾ ਪੱਧਰ ਬਹੁਤ ਨੀਵਾਂ ਚਲਾ ਗਿਆ। ਕਰਨ ਫਾਇਦਾ ਤੁਰੇ ਸੀ, ਹੋਰ ਨੁਕਸਾਨ ਗਿਆ। ਇਹ ਹੈ ਸਾਡੀ ਪੰਚਾਇਤੀ ਰਾਜ ਵਿਵਸਥਾ। ਸਾਡੇ ਇਲਾਕੇ ਵਿੱਚ ਕਿਹੜੇ-ਕਿਹੜੇ ਬੂਟੇ ਲਾਉਣੇ ਚਾਹੀਦੇ ਹਨ, ਇਸ ਦਾ ਫੈਸਲਾ ਲੋਕ ਕਰਨ, ਨਾ ਕਿ ਪੰਚਾਇਤ। ਕਟੂਮ ਬਾਕਸ ਵਿੱਚ ਸ਼ਹਿਰ ਦਾ ਕੂੜਾ। ਮਦਰਾਸ ਦੇ ਕੋਲ ਇੱਕ ਪਿੰਡ ਹੈ ਕਟੂਮ ਬਾਕਸ। ਮਦਰਾਸ ਦੇ ਆਸ-ਪਾਸ ਦੇ ਛੇ ਸ਼ਹਿਰਾਂ ਦਾ ਕੂੜਾ ਸਿੱਟਣ ਲਈ ਜਗ੍ਹਾ ਭਾਲੀ ਜਾ ਰਹੀ ਸੀ। ਅਚਾਨਕ ਸਰਕਾਰ ਦੀ ਬੁਰੀ ਨਜ਼ਰ ਇਸ ਪਿੰਡ ਦੀ ਸੌ ਏਕੜ ਖਾਲੀ ਸ਼ਾਮਲਾਟ ਤੇ ਜਾ ਪਈ, ਜਿੱਥੇ ਪਿੰਡ ਦੇ ਪੰਜ ਹਜ਼ਾਰ ਪਸ਼ੂ ਚਰਦੇ ਸਨ। ਇੱਥੋਂ ਦੇ ਕਲੈਕਟਰ ਦੇ ਹੁਕਮ ਤੇ ਸੱਤਰ ਏਕੜ ਤੇ ਕਬਜ਼ਾ ਕਰ ਲਿਆ ਗਿਆ ਤਾਂ ਜੋ ਛੇ ਸ਼ਹਿਰਾਂ ਦਾ ਕੂੜਾ ਸਿੱਟਿਆ ਜਾ ਸਕੇ। ਇਸ ਨਾਲ ਪਿੰਡ ਦੇ ਲੋਕ ਬਹੁਤ ਹੀ ਗੁੱਸੇ ਹੋਏ। ਉਹਨਾਂ ਨੂੰ ਫਿਕਰ ਹੋ ਗਿਆ ਕਿ ਸਾਡੇ ਪਿੰਡ ਦੇ ਪਸ਼ੂ ਕਿੱਥੇ ਚਰਨਗੇ। ਦੂਜੀ ਗੱਲ ਇਹ ਕਿ ਸ਼ਹਿਰਾਂ ਦਾ ਕੂੜਾ ਪਿੰਡ ਵਿੱਚ ਕਿਉਂ ਸਿੱਟਿਆ ਜਾਵੇ? ਲੋਕਾਂ ਨੂੰ ਬਿਨਾਂ ਪੁੱਛੇ ਹੀ ਕਲੈਕਟਰ ਨੇ ਜ਼ਮੀਨ ਤੇ ਕਬਜ਼ਾ ਕਿਉਂ ਕੀਤਾ ਹੈ? ਲੋਕਾਂ ਨੇ ਅਦਾਲਤ ਦਾ ਬੂਹਾ ਖੜਕਾਇਆ, ਪਰ ਅਦਾਲਤ ਵਿੱਚ ਵੀ ਲੋਕ ਹਾਰ ਗਏ, ਕਿਉਂਕਿ ਕਾਨੂੰਨ ਕਲੈਕਟਰ ਨੂੰ ਇਸ ਤਰ੍ਹਾਂ ਕਰਨ ਦਾ ਅਧਿਕਾਰ ਦਿੰਦਾ ਹੈ। ਕੀ ਇਹ ਪੰਚਾਇਤੀ ਰਾਜ ਹੈ? ਇੱਥੇ ਨਾ ਪੰਚਾਇਤਾਂ ਨੂੰ, ਨਾ ਸਰਪੰਚ ਨੂੰ ਕੋਈ ਅਧਿਕਾਰ ਹੈ, ਨਾ ਲੋਕਾਂ ਨੂੰ ਕੋਈ ਅਧਿਕਾਰ ਹੈ। ਇਸ ਮੌਜੂਦਾ ਪੰਚਾਇਤ ਰਾਜ ਵਿੱਚ ਕਲੈਕਟਰ ਤੇ ਸਰਕਾਰ ਮਿਲ ਕੇ ਪਿੰਡ ਦੇ ਲੋਕਾਂ ਤੇ ਪੰਚਾਇਤ ਦੀ ਮਰਜ਼ੀ ਦੇ ਖਿਲਾਫ ਜ਼ਮੀਨ ਖੋਹ ਸਕਦੇ ਹਨ। ਆਸ-ਪਾਸ ਦਾ ਕੂੜਾ ਸਾਡੀ ਮਰਜ਼ੀ ਤੋਂ ਬਿਨਾਂ ਸਿੱਟ ਸਕਦੇ ਹਨ। ਨਰੇਗਾ ਦਾ ਮਜ਼ਾਕ। ਅੱਜ ਸਾਰੇ ਦਾ ਸਾਰਾ ਪੈਸਾ ਉੱਪਰ ਤੋਂ ਹੇਠਾਂ ਤੱਕ ਆਉਂਦਾ ਹੈ, ਉਹ ਪੈਸਾ ਹੇਠਾਂ ਪਹੁੰਚਦਾ ਹੀ ਨਹੀਂ। ਹਰ ਅਧਿਕਾਰੀ ਉਸ ਨੂੰ ਆਪਣੇ ਪੱਧਰ ਤੇ ਹੀ ਵਰਤਣਾ ਚਾਹੁੰਦਾ ਹੈ। ਜਿਵੇਂ ਨਰੇਗਾ ਦੇ ਕਾਨੂੰਨ ਅਨੁਸਾਰ ਚਾਰ ਫੀਸਦ ਪੈਸਾ ਕੰਟੀਜੈਂਸੀ ਦਾ ਹੁੰਦਾ ਹੈ, ਮਤਲਬ ਕਿ ਇਹ ਪੈਸਾ ਨਰੇਗਾ ਦੇ ਪ੍ਰੋਜੈਕਟ ਨਾਲ ਕੰਮ ਕਰਨ ਵਾਲੀਆਂ ਔਰਤਾਂ ਬੱਚਿਆਂ ਦੇ ਲਈ ਸੁਵਿਧਾ ਕੇਂਦਰ ਬਣਾਇਆ ਜਾਵੇ, ਜਿੱਥੇ ਪਾਣੀ ਤੇ ਹੋਰ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ। ਇਸ ਦੇ ਲਈ ਇਹ ਚਾਰ ਫੀਸਦ ਪੈਸਾ ਕੰਟੀਜੈਂਸੀ ਦੇ ਨਾਂ ਤੇ ਮਜ਼ਦੂਰਾਂ ਦੇ ਭਲੇ ਲਈ ਹੁੰਦਾ ਹੈ। ਲੇਕਿਨ ਕਈ ਜਗ੍ਹਾ ਤੇ ਕਲੈਕਟਰਾਂ ਦੀ ਮਨਮਰਜ਼ੀ ਹੁੰਦੀ ਹੈ, ਪੈਸਾ ਥੱਲੇ ਪਿੰਡਾਂ ਤੱਕ ਨਹੀਂ ਦਿੱਤਾ ਜਾਂਦਾ। ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਵਿੱਚ ਨਰੇਗਾ ਦਾ ਪੈਸਾ ਕਲੈਕਟਰ ਨੇ ਹੀ ਰੱਖ ਲਿਆ। ਉਸ ਜ਼ਿਲ੍ਹੇ ਦੇ ਜਿੰਨੇ ਵੀ ਪਿੰਡ ਸਨ, ਉਹਨਾਂ ਦੇ ਲਈ ਕਲੈਕਟਰ ਨੇ ਅਲਮਾਰੀਆਂ ਖਰੀਦ ਲਈਆਂ, ਦਰੀਆਂ ਖਰੀਦ ਲਈਆਂ ਤੇ ਸਾਰੇ ਪਿੰਡ ਨੂੰ ਵੰਡ ਦਿੱਤੀਆਂ। ਹਾਲਾਂਕਿ ਕਾਨੂੰਨ ਇਸ ਪੈਸੇ ਨੂੰ ਖਰਚਣ ਦਾ ਅਧਿਕਾਰ ਸਿਰਫ ਗ੍ਰਾਮ ਸਭਾ ਨੂੰ ਹੀ ਦਿੰਦਾ ਹੈ, ਪਰ ਪੈਸਾ ਉੱਪਰ ਤੋਂ ਹੇਠਾਂ ਆਉਂਦਾ ਹੈ, ਇਸ ਲਈ ਅਧਿਕਾਰੀ ਇਸ ਨੂੰ ਮਨਮਰਜ਼ੀ ਨਾਲ ਖਰਚ ਕਰਦੇ ਹਨ। ਕਾਨੂੰਨ ਦੀ ਗੱਲ ਕਰਨੀ ਤਾਂ ਗਲਤ ਹੈ। ਲੋਕਾਂ ਦੇ ਕੋਲ ਇਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਕੋਈ ਕੰਟਰੋਲ ਨਹੀਂ ਹੈ। ਉਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਕੁਝ ਕਰ ਸਕਣ। ਝਾੜੂ ਵੀ ਨਹੀਂ ਖਰੀਦ ਸਕਦੀਆਂ ਪੰਚਾਇਤਾਂ।
ਕਾਨੂੰਨ ਵਿੱਚ ਲਿਖਿਆ ਹੈ ਕਿ ਜੇ ਕੋਈ ਸਰਪੰਚ ਠੀਕ ਕੰਮ ਨਹੀਂ ਕਰੇਗਾ ਤਾਂ ਉਹ ਮੀਟਿੰਗ ਵਿੱਚ ਨਹੀਂ ਆ ਸਕਦਾ। ਅਗਰ ਭ੍ਰਿਸ਼ਟਾਚਾਰ ਕਰੇਗਾ ਤਾਂ ਉਸ ਦੇ ਖਿਲਾਫ ਕਾਰਵਾਈ ਕਰਨ ਦਾ ਅਧਿਕਾਰ ਕਲੈਕਟਰ ਨੂੰ ਹੈ। ਉਸ ਦੀ ਜਾਂਚ ਕਰ ਸਕਦਾ ਹੈ, ਉਸ ਨੂੰ ਹਟਾ ਸਕਦਾ ਹੈ। ਇੱਕ ਕਲੈਕਟਰ ਦੇ ਅਧਿਕਾਰ ਵਿੱਚ ਇੱਕ ਹਜ਼ਾਰ ਤੋਂ ਦੋ ਹਜ਼ਾਰ ਪਿੰਡ ਆਉਂਦੇ ਹਨ। ਉਸ ਨੂੰ ਕਿਵੇਂ ਪਤਾ ਹੈ ਕਿ ਕੋਈ ਸਰਪੰਚ ਠੀਕ ਕੰਮ ਕਰ ਰਿਹਾ ਹੈ ਕਿ ਨਹੀਂ? ਇਸ ਦਾ ਪਤਾ ਲੋਕਾਂ ਨੂੰ ਹੋਵੇਗਾ ਜਾਂ ਕਲੈਕਟਰ ਨੂੰ? ਇਹ ਲੋਕਾਂ ਨੂੰ ਹੀ ਪਤਾ ਹੁੰਦਾ ਕਿ ਕੌਣ ਕੰਮ ਕਰਦਾ ਹੈ। ਉਸ ਦੇ ਖਿਲਾਫ ਕਾਰਵਾਈ ਕਰਨ ਦਾ ਅਧਿਕਾਰ ਲੋਕਾਂ ਨੂੰ ਨਹੀਂ ਹੈ, ਕਲੈਕਟਰ ਨੂੰ ਅਧਿਕਾਰ ਦਿੱਤਾ ਹੈ। ਇਹ ਤਾਂ ਹੋਇਆ ਹੀ ਹੈ, ਕਈ ਭ੍ਰਿਸ਼ਟਾਚਾਰ ਕਲੈਕਟਰਾਂ ਨੇ ਸਰਪੰਚਾਂ ਤੋਂ ਮਹੀਨਾ ਮੰਗਣਾ ਸ਼ੁਰੂ ਕਰ ਦਿੱਤਾ। ਜੋ ਸਰਪੰਚਾਂ ਨੇ ਮਹੀਨਾ ਦੇਣ ਤੇ ਨਾ ਕਰ ਦਿੱਤੀ, ਉਹਨਾਂ ਦੇ ਖਿਲਾਫ ਫਰਜ਼ੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਫਰਜ਼ੀ ਜਾਂਚ ਦੀ ਧਮਕੀ ਦੇ ਕੇ ਜਾਂ ਜਾਂਚ ਸ਼ੁਰੂ ਕਰਕੇ ਗਲਤ ਕੰਮ ਕਰਵਾਉਣ ਲਈ ਦਬਾਅ ਪਾਇਆ ਜਾਂਦਾ ਹੈ। ਇੱਕ ਉਦਾਹਰਣ ਨਾਲ ਪਤਾ ਲੱਗ ਜਾਵੇਗਾ ਕਿ ਪੰਚਾਇਤੀ ਰਾਜ ਕਿਵੇਂ ਕੰਮ ਕਰਦਾ ਹੈ, ਕਿਵੇਂ ਪੰਚਾਇਤੀ ਰਾਜ ਵਾਂਗੂ ਰਾਜ ਸਰਕਾਰਾਂ ਸਰਪੰਚਾਂ ਦੀ ਦੁਰਵਰਤੋਂ ਕਰਦੀ ਹੈ, ਕਿਉਂਕਿ ਸਰਪੰਚਾਂ ਦੀ ਧੌਣ ਸਰਕਾਰ ਦੇ ਹੱਥਾਂ ਵਿੱਚ ਹੁੰਦੀ ਹੈ। ਸਰਕਾਰ ਸਰਪੰਚ, ਮੁਖੀਆਂ, ਪ੍ਰਧਾਨ ਗਲਤ ਕੰਮ ਕਰਨ ਲਈ ਮਜਬੂਰ ਹੁੰਦਾ ਹੈ। ਉੱਤਰ ਪ੍ਰਦੇਸ਼ ਦੀ ਰਾਜ ਸਰਕਾਰ ਨੇ ਇੱਕ ਠੇਕੇਦਾਰ ਨੂੰ ਸਾਰੇ ਰਾਜ ਦੇ ਪਿੰਡਾਂ ਦੀ ਸਫਾਈ ਦਾ ਸਮਾਨ ਪਹੁੰਚਾਉਣ ਦਾ ਠੇਕਾ ਦੇ ਦਿੱਤਾ। ਠੇਲੀ, ਫੌੜਾ, ਨਾਲੀ ਸਾਫ਼ ਕਰਨ ਲਈ ਤਸਲਾ ਆਦਿ। ਉਸ ਠੇਕੇਦਾਰ ਨੂੰ ਕਿਹਾ ਕਿ ਇਹ ਸਰਪੰਚਾਂ ਨੂੰ ਜਾ ਕੇ ਦੇ ਆਵੇ। ਜਦੋਂ ਠੇਕੇਦਾਰ ਪਿੰਡਾਂ ਵਿੱਚ ਸਰਪੰਚਾਂ ਨੂੰ ਸਮਾਨ ਦੇਣ ਜਾ ਰਿਹਾ ਸੀ ਤਾਂ ਉਹ ਸਮਾਨ ਸਰਪੰਚ ਦੇ ਘਰ ਦੇ ਬਾਹਰ ਸੁੱਟ ਦਿੰਦਾ ਸੀ। ਬੀਡੀਓ ਦੇ ਦਫ਼ਤਰ ਵਿੱਚੋਂ ਸਰਪੰਚਾਂ ਨੂੰ ਫੋਨ ਆਉਂਦਾ ਕਿ ਭੁਗਤਾਨ ਕਰ ਦਿਓ। ਸਰਪੰਚਾਂ ਨੂੰ ਭੁਗਤਾਨ ਕਰਨਾ ਪੈਂਦਾ ਹੈ, ਨਹੀਂ ਉਸ ਦੇ ਖਿਲਾਫ ਝੂਠੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ। ਕਾਗਜ਼ਾਂ ਵਿੱਚ ਇਹ ਦਿਖਾਇਆ ਕਿ ਸਮਾਨ ਸਰਪੰਚ ਨੇ ਖਰੀਦਿਆ ਹੈ। ਰਾਜ ਸਰਕਾਰ ਨੇ ਗੈਰ ਕਾਨੂੰਨੀ ਢੰਗ ਨਾਲ ਸਾਰੇ ਸਮਾਨ ਦਾ ਠੇਕਾ ਇੱਕੋ ਠੇਕੇਦਾਰ ਨੂੰ ਸਪਲਾਈ ਕਰਨ ਦਾ ਹੁਕਮ ਦੇ ਦਿੱਤਾ ਤੇ ਸਰਪੰਚ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਉਹ ਸਮਾਨ ਲੈ ਕੇ ਭੁਗਤਾਨ ਕਰ ਦੇਣ। ਉੱਚ ਸਿੱਖਿਆ ਵਿਭਾਗ ਵਿੱਚ ਵੀ ਇਹੀ ਹੋ ਰਿਹਾ ਹੈ। ਉੱਚ ਸਿੱਖਿਆ ਵਿਭਾਗ ਵਿੱਚ ਵੀ ਸਮਾਨ ਖਰੀਦਣ ਦਾ ਅਧਿਕਾਰ ਪੰਚਾਇਤਾਂ ਨੂੰ ਹੈ, ਲੇਕਿਨ ਉੱਥੇ ਵੀ ਗੁੰਡਾਗਰਦੀ ਚੱਲਦੀ ਹੈ। ਉੱਚ ਸਿੱਖਿਆ ਵਿਭਾਗ ਦਾ ਪੈਸਾ ਹਰੇਕ ਪਿੰਡ ਦੀ ਗ੍ਰਾਮ ਸਿੱਖਿਆ ਵਿਧੀ ਦੇ ਸਪੁਰਦ ਕਰ ਦਿੱਤਾ ਜਾਂਦਾ ਹੈ, ਲੇਕਿਨ ਉੱਤਰ ਪ੍ਰਦੇਸ਼ ਦੇ ਕੁਝ ਜ਼ਿਲ੍ਹਿਆਂ ਵਿੱਚ ਦੇਖਿਆ ਗਿਆ ਹੈ ਕਿ ਜ਼ਿਲ੍ਹਾ ਅਫਸਰ ਨੇ ਇੱਕ ਠੇਕੇਦਾਰ ਨੂੰ ਸਾਰਾ ਸਮਾਨ ਸਪਲਾਈ ਕਰਨ ਤੇ ਸਕੂਲਾਂ ਦੀ ਬਿਜਲੀ ਠੀਕ ਕਰਨ ਦਾ ਠੇਕਾ ਦੇ ਦਿੱਤਾ। ਉਹ ਸਕੂਲਾਂ ਵਿੱਚ ਜਾਂਦਾ, ਕੁਝ ਨਹੀਂ ਕਰਦਾ, ਘਟੀਆ ਕੰਮ ਕਰਦਾ, ਘਟੀਆ ਮਾਲ ਸਪਲਾਈ ਕਰਦਾ। ਫਿਰ ਪਿੰਡ ਦੇ ਸਰਪੰਚ ਨੂੰ ਫੋਨ ਕਰਕੇ ਕਹਿ ਦਿੱਤਾ ਜਾਂਦਾ ਕਿ ਇਸ ਦਾ ਭੁਗਤਾਨ ਕਰ ਦਿਓ। ਇਸ ਤਰ੍ਹਾਂ ਰਾਜ ਸਰਕਾਰ ਤੇ ਜ਼ਿਲ੍ਹਾ ਪੱਧਰ ਤੇ ਅਧਿਕਾਰੀਆਂ ਦੀ ਦਾਦਾਗਿਰੀ ਪਿੰਡ ਦੇ ਸਰਪੰਚ ਤੇ ਚੱਲਦੀ ਹੈ। ਪੰਚਾਇਤ ਮੁਖੀ ਪੰਚਾਇਤ ਦਾ ਜਾਂ ਰਾਜ ਸਰਕਾਰ ਦਾ? ਕਾਨੂੰਨ ਵਿੱਚ ਇਹ ਲਿਖਿਆ ਹੈ ਕਿ ਪੰਚਾਇਤ ਜਾਂ ਪਿੰਡ ਵਿੱਚ ਜਿੰਨੇ ਵੀ ਕਰਮਚਾਰੀ ਹਨ, ਉਹਨਾਂ ਦੀ ਨਿਯੁਕਤੀ ਰਾਜ ਸਰਕਾਰ ਵੱਲੋਂ ਕੀਤੀ ਜਾਵੇਗੀ। ਪੰਚਾਇਤ ਕੀ ਕੰਮ ਕਰੇਗੀ, ਇਸ ਦਾ ਫੈਸਲਾ ਵੀ ਰਾਜ ਸਰਕਾਰ ਕਰੇਗੀ। ਸਾਡੇ ਪਿੰਡ ਦੀ ਪੰਚਾਇਤ ਦੀ ਨਿਯੁਕਤੀ ਅਸੀਂ ਚੰਗੀ ਤਰ੍ਹਾਂ ਕਰ ਸਕਦੇ ਹਾਂ ਜਾਂ ਰਾਜ ਸਰਕਾਰ? ਉਸ ਨੂੰ ਕੀ ਕੰਮ ਕਰਨੇ ਚਾਹੀਦੇ ਹਨ, ਰਾਜ ਸਰਕਾਰ ਨੂੰ ਕੀ ਪਤਾ ਹੈ ਕਿ ਪਿੰਡ ਨੂੰ ਕੀ ਚਾਹੀਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।